ਉਹ ਭਾਜੀ ਭਾਜੀ ਯਾਰ, ਕੀ ਗੱਲ ਹੋ ਗਈ? ਦੀਵਾਲੀ ਤੇ ਲੰਘ ਗਈ, ਤੁਸੀਂ ਹੱਲੇ ਵੀ ਪਟਾਕੇ ਪਾਈ ਜਾਂਦੇ ਜੇ।
ਪਰਮਾਰ ਵਾਲਿਆਂ ਨੇ ਦੀਵਾਲੀ ਪਟਾਕੇ, ਦੀਵਾਲੀ ਧਮਾਕੇ ਕਰ ਦਿੱਤੇ ਹੈਗੇ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ।
ਤੇ ਭਾਜੀ, ਫਾਇਦੇ ਕੀ ਕਰਨੇ ਇਸ ਵਾਰ ਫਿਰ?
ਫਾਇਦੇ ਹੋਰ ਹੀ ਵੱਡੇ, ਜਿਹੜੇ ਦੀਵਾਲੀ 'ਚ ਕਰਦੇ ਉਹ ਤੋਂ ਵੱਡੇ ਵੱਡੇ ਫਾਇਦੇ ਕਰਨ ਲੱਗੇ ਆ। ਚਾਲੀ ਇੰਚ ਦੀ ਐਲਈਡੀ, ਬੱਤੀ ਇੰਚ ਦੀ, ਚਾਲੀ ਇੰਚ ਦੀ ਐਲਈਡੀ ਕਰਦੀ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਐਂਡਰੋਇਡ ਸਮਾਰਟ ਫਰੇਮਲੈਸ, ਇੱਕ ਸਾਲ ਦੀ ਵਾਰੰਟੀ ਨਾਲ।
ਭਾਜੀ, ਚਾਲੀ ਇੰਚ ਸਮਾਰਟ ਐਲਈਡੀ ਅੱਠ ਹਜ਼ਾਰ ਨੌ ਸੌ ਨੱਬੇ।
ਬਿਲਕੁਲ ਜੀ, ਬੱਤੀ ਇੰਚ ਵਾਲੀ ਜਿਹੜੀ ਪੰਜ ਹਜ਼ਾਰ ਨੌ ਸੌ ਨੱਬੇ, ਉਹ ਵੀ ਐਂਡਰੋਇਡ ਸਮਾਰਟ ਫਰੇਮਲੈਸ, ਉਹ ਵੀ ਇੱਕ ਸਾਲ ਦੀ ਵਾਰੰਟੀ ਦੇ ਨਾਲ।
ਤੇ ਭਾਜੀ, ਇੱਧਰ ਤੁਸੀਂ ਏਅਰ ਫਰਾਇਰ ਵੀ ਲਾ ਛੱਡਿਆ ਉੱਨੀ ਸੌ ਨੱਬੇ ਰੁਪਏ ਦੇ ਵਿੱਚ।
ਬਿਲਕੁਲ ਬਿਲਕੁਲ ਉੱਨੀ ਸੌ ਨੱਬੇ ਰੁਪਏ ਦਾ ਏਅਰ ਫਰਾਇਰ ਹੈਲਦੀ ਖਾਣਾ ਖਾਣ ਵਾਸਤੇ। ਇਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਸੱਤ ਕਿਲੋ ਸਿਰਫ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਉਹ ਵੀ ਫਿਕਸ ਢੱਕਣਾ ਵਾਲੀ।
ਇਹ ਭਾਜੀ, ਵਾਸ਼ਿੰਗ ਮਸ਼ੀਨ ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਬਿਲਕੁਲ, ਇਸ ਤੋਂ ਇਲਾਵਾ ਹਾਇਰ ਦੀ ਵੱਡੀ ਫਰਿੱਜ ਇੱਕ ਸੌ ਪੈਂਹਠ ਲੀਟਰ ਦੀ ਨੜਿੰਨਵੇਂ ਸੌ ਨੱਬੇ ਰੁਪਏ ਦੀ।
ਇਹ ਭਾਜੀ, ਕਰੀ ਕੀ ਜਾਂਦੇ ਜੀ ਨੜਿੰਨਵੇਂ ਸੌ ਨੱਬੇ ਚ ਫ੍ਰਿਜ?
ਇੱਕ ਹੋਰ ਧਮਾਕਾ, ਗਰਮ ਪਾਣੀ ਵਾਲਾ ਗੀਜ਼ਰ ਟੂਟੀ ਵਾਲਾ ਲੈ ਜਾਓ ਸਿਰਫ ਛੇ ਸੌ ਨੱਬੇ ਰੁਪਏ 'ਚ।
ਹਾਂਜੀ। ਇਹ ਭਾਜੀ, ਗੀਜ਼ਰ ਛੇ ਸੌ ਨੱਬੇ ਚ ਆ ਜਾਂਦਾ।
ਬਿਲਕੁਲ, ਪਾਣੀ ਗਰਮ ਕਰਕੇ ਦੇਗਾ ਨਾਲੋਂ ਨਾਲ, ਨਾਲ ਡਿਜੀਟਲ ਡਿਸਪਲੇ ਨਾਲ ਆਏਗੀ ਟੈਂਪਰੇਚਰ ਵਾਲੀ। ਇਸ ਤੋਂ ਇਲਾਵਾ ਮਾਈਕ੍ਰੋਵੇਵ ਲੈ ਲਓ ਚਾਰ ਹਜ਼ਾਰ ਨੌ ਸੌ ਨੱਬੇ ਰੁਪਏ ਵਿੱਚ, ਵੋਲਟਸ ਕੰਪਨੀ ਵੀਹ ਲੀਟਰ ਦਾ।
ਇਹ ਭਾਜੀ, ਚਾਰ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਵੋਲਟਸ ਦਾ।
ਬਿਲਕੁਲ, ਇਸ ਤੋਂ ਇਲਾਵਾ ਮਿਕਸੀ ਲੈਣੀ ਹੈ ਸੈਲੋ ਕੰਪਨੀ ਦੀ ਇੱਕ ਸਾਲ ਦੀ ਗਾਰੰਟੀ ਵਾਲੀ ਅੱਠ ਸੌ ਨੱਬੇ ਰੁਪਏ ਦੀ।
ਭਾਜੀ, ਸੈਲੋ ਬ੍ਰਾਂਡ ਅੱਠ ਸੌ ਨੱਬੇ ਰੁਪਏ ਦੇ ਵਿੱਚ।
ਹੋਰ ਇਸ ਤੋਂ ਇਲਾਵਾ ਜੂਸਰ ਮਿਕਸਰ ਗ੍ਰਾਈਂਡਰ ਲੈਣਾ ਪੰਦਰਾਂ ਸੌ ਨੱਬੇ ਰੁਪਏ ਜੂਸਰ ਮਿਕਸਰ ਗ੍ਰਾਈਂਡਰ ਮਿਲ ਜਾਏਗਾ।
ਤੇ ਭਾਜੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਬ੍ਰਾਂਡ ਹੈ ਆਪਣੇ ਕੋਲ?
ਕੰਪਨੀਆਂ ਦੇ ਵਿੱਚ ਸੁਜਾਤਾ, ਹੈਵਲਸ, ਫਿਲਿਪਸ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਹੈਗੀਆਂ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਵਾਂ ਕਿ ਸਾਡੇ ਕੋਲ ਜਿਹੜੇ ਧਮਾਕੇ ਲੱਗੇ ਹੋਆ, ਇਹਦੇ ਧਮਾਕੇ ਦੇ ਨਾਲ ਨਾਲ ਵੀਡੀਓ ਸ਼ੇਅਰਿੰਗ ਗਿਫਟ ਅਸੀਂ ਅਲੱਗ ਤੋਂ ਦੇਣ ਦਾ ਵਾਅਦਾ ਕੀਤਾ, ਉਹ ਦੇਵਾਂਗੇ ਦੇਵਾਂਗੇ। ਇੱਕ ਅਕਤੂਬਰ ਦੋ ਹਜ਼ਾਰ ਨਵੰਬਰ ਨੂੰ ਜਿਹਨੇ ਵੀਡੀਓ ਵੱਧ ਸ਼ੇਅਰ ਕੀਤੀ ਆ, ਉਹਨਾਂ ਨੂੰ ਦੇਵਾਂਗੇ ਇੱਕ ਤਰਤਾਲੀ ਚਾਲੀ ਨੂੰ ਤਰਤਾਲੀ ਇੰਚ ਐਲਈਡੀ ਬਿਲਕੁਲ ਦੇਵਾਂਗੇ ਫ੍ਰੀ। ਜਿਹੜਾ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜਿਹੜੀ ਸ਼ੇਅਰਿੰਗ ਕਰਨ ਵਾਲੇ ਸਭ ਤੋਂ ਵੱਧ ਸ਼ੇਅਰ ਕੀਤੀ ਹੋਈ, ਤੇ ਉਹਨਾਂ ਨੂੰ ਕੱਢਾਂਗੇ ਲੱਕੀ ਡਰਾ। ਡਰਾ ਵਿੱਚੋਂ ਜਿਹੜਾ ਜਿਹੜਾ ਬੰਦਾ ਨਿਕਲੇਗਾ ਉਹਨੂੰ ਦੇਵਾਂਗੇ ਇੱਕ ਐਲਈਡੀ ਟੀਵੀ ਬਿਲਕੁਲ ਫ੍ਰੀ ਬਿਨਾਂ ਕੁਝ ਕੀਤੇ।
ਇਹ ਭਾਜੀ, ਜਿਹੜੇ ਹੁਣੇ ਹੁਣੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਰਹੇ ਆ, ਲਾਈਕ ਕਰ ਰਹੇ ਆ, ਕਮੈਂਟ ਕਰ ਰਹੇ ਆ, ਇਹਨਾਂ ਵਿੱਚੋਂ ਵਿਨਰ ਕੱਢਣਾ ਆਪਾਂ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਇੱਕ ਅਕਤੂਬਰ ਨੂੰ Parmar Electronics ਦੇ ਪੇਜ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਤੇ ਉਹਦੇ ਉੱਤੇ ਇਸ ਤਰ੍ਹਾਂ ਇੱਧਰ ਵੇਖੋ, ਆਹ ਤਰਤਾਲੀ ਇੰਚ ਦੀ ਐਲਈਡੀ ਜਿਹੜੀ ਆ ਇੱਕ ਲੱਕੀ ਵਿਊਅਰ ਦੇ ਘਰੇ ਭੇਜਾਂਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਤੇ ਭਾਜੀ, ਇਸ ਤੋਂ ਇਲਾਵਾ ਐਲਈਡੀ ਤੇ ਕੀ ਆਫਰਾਂ ਲਿਆਏ ਜੇ ਫਿਰ?
ਆਫਰਾਂ ਨਹੀਂ, ਧਮਾਕੇ ਲੈ ਕੇ ਆਇਆ। ਐਲਈਡੀ ਟੀਵੀ ਇੱਕ ਸਾਲ ਦੀ ਗਾਰੰਟੀ, ਬੱਤੀ ਇੰਚ ਦਾ, ਪੀਸ ਟੂ ਪੀਸ ਰਿਪਲੇਸਮੈਂਟ, ਖਰਾਬ ਹੋ ਗਿਆ ਪੀਸ ਨਵਾਂ ਮਿਲੇਗਾ ਸਿਰਫ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ ਦਾ। ਧਮਾਕਾ ਇਹ ਨਹੀਂ, ਧਮਾਕਾ ਇਹ ਹੈ ਕਿ ਇਹਨਾਂ ਪੱਚੀ ਲੀਟਰ ਦਾ ਗੀਜ਼ਰ ਜਿਹੜਾ ਪੰਜ ਸਟਾਰ ਆਈਐਸਆਈ ਵਾਲਾ ਦੇਵਾਂਗੇ ਬਿਲਕੁਲ ਫ੍ਰੀ ਛੇ ਹਜ਼ਾਰ ਨੌ ਸੌ ਨੱਬੇ ਐਮਆਰਪੀ ਵਾਲਾ।
ਭਾਜੀ, ਕੀ ਗੱਲ ਕਰੀ ਜਾਂਦੇ ਜੇ? ਬੱਤੀ ਇੰਚ ਦੀ ਐਲਈਡੀ ਦੇ ਨਾਲ ਗੀਜ਼ਰ ਫ੍ਰੀ ਪੱਚੀ ਲੀਟਰ ਦਾ।
ਬਿਲਕੁਲ ਹਾਂਜੀ। ਇਸ ਤੋਂ ਇਲਾਵਾ ਚਾਲੀ ਇੰਚ ਜਿਹੜੀ ਲੈਣੀ ਆ, ਚਾਲੀ ਇੰਚ ਜਿਹੜੀ ਮਿਲ ਜੇਗੀ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਇੱਕ ਸਾਲ ਦੀ piece to piece replacement guarantee, Android smart frameless ਨਾਲ ਗੀਜ਼ਰ ਇਹਦੇ ਵੀ ਦੇਵਾਂਗੇ ਬਿਲਕੁਲ ਫ੍ਰੀ।
ਭਾਜੀ, ਕੋਈ ਵੀ ਖਰਾਬੀ ਆ ਜੇ, ਪੀਸ ਟੂ ਪੀਸ ਰਿਪਲੇਸਮੈਂਟ।
ਬਿਲਕੁਲ ਜੀ, ਬਿਲਕੁਲ। ਇਸ ਤੋਂ ਇਲਾਵਾ ਹੋਰ ਧਮਾਕੇ ਕਿੱਦਾਂ ਆ? ਪੋਲੀਟੈਕ ਕੰਪਨੀ ਦੀ ਐਲਈਡੀ, ਇਹਦੀ ਪੀਸ ਰਿਪਲੇਸਮੈਂਟ ਗਾਰੰਟੀ ਆਂਦੀ ਆ ਤੇ ਇਹਦੇ ਨਾਲ ਮਿਲੇਗਾ ਇੱਕ ਮਿਲੇਗਾ ਅਟੈਚੀ ਫ੍ਰੀ, ਇੱਕ ਮਿਲੇਗਾ ਸਕ੍ਰੈਚ ਕਾਰਡ ਫ੍ਰੀ।
ਇਹ ਭਾਜੀ, ਸਕ੍ਰੈਚ ਕਾਰਡ ਜਰਾ ਕਿ ਸਕ੍ਰੈਚ ਕਰਕੇ ਦਿਖਾ ਦਈਏ ਕਿ ਨਿਕਲਦਾ ਕੀ ਹੈ ਇਹਦੇ ਵਿੱਚੋਂ, ਜਰਾ ਕਿ ਪਤਾ ਲੱਗੇ ਇੱਧਰ।
ਇਹ ਭਾਜੀ ਮੈਨੂੰ ਲੱਗਦਾ ਫਿਰ ਇਹਦੇ ਨਾਲ ਬੱਤੀ ਇੰਚ ਦੀ L E D ਵੀ ਗਿਫਟ ਮਿਲੂਗੀ।
ਬਿਲਕੁਲ ਇਦਾਂ ਨਿਕਲ ਜਾਂਦੀਆਂ ਕੱਢੀਆਂ ਵੀ ਸਾਡੇ ਫੇਸਬੁੱਕ, ਇੰਸਟਾਗ੍ਰਾਮ ਪੇਜ ਤੇ ਜਾ ਕੇ ਚੈੱਕ ਕਰ ਸਕਦੇ ਆ। ਪਹਿਲਾਂ ਦੱਸ ਦੋ, ਅਸੀਂ ਅਸੀਂ ਆਪਣੇ ਅਥੋਰਟੀ ਡੀਲਰ ਇਸ ਏਰੀਆ ਦੇ ਹੈਗੇ ਆ, ਸੋਨੀ ਕੰਪਨੀ ਦੇ, ਹਾਈਸੈਂਸ ਕੰਪਨੀ ਦੇ, L G company ਦੇ, ਸੈਮਸੰਗ ਕੰਪਨੀ ਦੇ, ਲੋਇਡ ਕੰਪਨੀ ਦੇ ਔਰ ਏਸਰ ਕੰਪਨੀ ਦੇ ਤੇ ਹੋਰ ਵੀ ਬਹੁਤ ਸਾਰੀ ਕੰਪਨੀਆਂ ਅਸੀਂ ਅਥੋਰਟਾਈਜ਼ ਡੀਲਰ ਇਸ ਏਰੀਆ ਦੇ। ਸਾਡੇ ਕੋਲ ਸਟਾਕ ਵਿੱਚ ਬੱਤੀ ਇੰਚ ਐਲਈਡੀ ਤੋਂ ਲੈ ਕੇ ਪਚੱਤਰ ਇੰਚ ਐਲਈਡੀ ਤੱਕ, ਸੋਨੀ ਦੀ ਪਚੱਤਰ ਇੰਚ ਐਲਈਡੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਵਾਲੀ ਇਹ ਵੀ ਅਵੇਲੇਬਲ ਹੈਗੀ ਆ। ਸੋਨੀ ਦੀ ਐਲਈਡੀ ਬ੍ਰੈਵੀਆ ਟੂ ਨਵਾਂ ਮਾਡਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਐਲਈਡੀ, ਨਾਲ ਇਹਦੇ ਹੈਵਲਸ ਕੰਪਨੀ ਦਾ ਜੂਸਰ ਮਿਕਸਰ ਗ੍ਰਾਈਂਡਰ ਜਿਹੜਾ ਆ, ਜਿਹਦਾ ਐਮ ਆਰ ਪੀ ਵੀ ਸੋਹਣਾ ਹੈਗਾ ਇਕਵੰਜਾ ਸੌ ਨੱਬੇ ਰੁਪਏ, ਇਹ ਦੇਵਾਂਗੇ ਬਿਲਕੁਲ ਫ੍ਰੀ।
ਇਹ ਭਾਜੀ ਹੈਵਲਸ ਦਾ ਨਾਲ ਫ੍ਰੀ ਦੇ ਦੇਣਾ।
ਬਿਲਕੁਲ ਐਡੇ ਸਾਈਜ਼ ਦੀ ਪਚੱਤਰ ਇੰਚ ਐਲਈਡੀ, ਪਚੱਤਰ ਇੰਚ ਐਲਈਡੀ ਲੈਣੀ ਆ, ਹਾਈਸੈਂਸ ਕੰਪਨੀ ਦੀ ਕਿਊ ਐਲਈਡੀ ਫੋਰ ਕੇ ਵਗੈਰਾ ਦੀ ਕਿਊ ਐਲਈਡੀ ਮਿਲ ਜੇਗੀ ਸਿਰਫ ਉਣਹੱਤਰ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਪਚੱਤਰ ਇੰਚ ਐਲਈਡੀ ਮਿਲ ਜੇਗੀ। ਨਾਲ ਹੈਵਲਸ ਕੰਪਨੀ ਦਾ ਜੂਸਰ ਮਿਕਸਰ ਗ੍ਰਾਈਂਡਰ ਉਹਨਾਂ ਨੂੰ ਦੇਵਾਂਗੇ ਬਿਲਕੁਲ ਫ੍ਰੀ।
ਭਾਜੀ ਇੱਧਰ ਵੱਡੇ ਵੱਡੇ ਬ੍ਰਾਂਡ ਆ ਵਾਸ਼ਿੰਗ ਮਸ਼ੀਨ ਦੇ ਵਿੱਚ, ਇਹਦੇ ਤੇ ਕੀ ਆਫਰ ਲਾਤੀਆਂ ਜੀ?
L G company ਦੀ ਸੱਤ ਕਿਲੋ ਵਾਸ਼ਿੰਗ ਮਸ਼ੀਨ ਨੜਿਨਵੇਂ ਸੌ ਨੱਬੇ ਰੁਪਏ ਦੀ, ਪੰਜ ਸਟਾਰ ਦੋ ਹਜ਼ਾਰ ਪੱਚੀ ਦਾ ਹੋਏਗਾ ਮਾਡਲ ਤੇ ਨਾਲ ਗਿਫਟ ਦੇਵਾਂਗੇ ਬਿਲਕੁਲ ਫ੍ਰੀ।
ਇਹ ਭਾਜੀ ਐਲ ਜੀ ਦੇ ਉੱਤੇ ਆਫਰਾਂ ਲਾਤੀਆਂ ਜੀ।
ਬਿਲਕੁਲ ਨੜਿਨਵੇਂ ਸੌ ਨੱਬੇ ਨਾਲ ਗਿਫਟ ਫ੍ਰੀ ਦੇ ਦਾਂਗੇ। ਸੱਤ ਕਿਲੋ ਮਸ਼ੀਨ, ਅੱਠ ਕਿਲੋ ਮਸ਼ੀਨ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ, ਪੰਜ ਸਟਾਰ ਮਸ਼ੀਨ ਹੋਏਗੀ ਔਰ ਨਾਲ ਗਿਫਟ ਦੇਵਾਂਗੇ ਬਿਲਕੁਲ ਫ੍ਰੀ।
ਤੇ ਭਾਜੀ ਇਸ ਤੋਂ ਇਲਾਵਾ ਜਿਸ ਤਰ੍ਹਾਂ ਵੇਖ ਰਹੇ ਇੱਧਰ ਹਾਈਡ੍ਰੋਲਿਕ,
ਸੈਂਸੋਈ ਹਾਈਡ੍ਰੋਲਿਕ ਟਫਲਨ ਗਲਾਸ ਸੈਂਸੋਈ ਵਾਲੀ ਦੇ ਦਾਂਗੇ ਦਸ ਕਿਲੋ ਵਾਲੀ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਗਿਫਟ ਹਰੇਕ ਨਾਲ ਫ੍ਰੀ।
ਇਹ ਭਾਜੀ ਮੈਨੂੰ ਲੱਗਦਾ ਹੋਰ ਵੱਡੀਆਂ ਆਫਰਾਂ ਕਰ ਦਿੱਤੀਆਂ ਤੁਸੀਂ।
ਅਸੀਂ ਐਸੇ ਦੇ ਥੋੜੇ ਡੀਲਰ ਆ ਸੈਮਸੰਗ ਦੇ, ਐਲ ਜੀ ਦੇ, ਲੋਇਡ ਦੇ, ਏਸਰ ਦੇ ਤੇ ਸੋਨੀ ਦੇ ਤੇ ਹੋਰ ਵੀ ਬਹੁਤ ਸਾਰੀ ਕੰਪਨੀਆਂ ਦੇ, ਤੇ ਸਾਡੇ ਕੋਲ ਬ੍ਰਾਂਡਡ ਸਮਾਨ ਮਿਲੇਗਾ ਰੇਟ ਵਾਜਬ ਵਿੱਚ। ਤੇ ਦਿਖਾ ਦੇ ਜੇ ਡਿਸਪਲੇ ਸਾਡੇ ਕੋਲ ਤਗੜੀ ਆ, ਸਾਢੇ ਅੱਠ ਕਿਲੋ ਹਾਇਰ ਕੰਪਨੀ ਮਸ਼ੀਨ ਮਿਲ ਜੇਗੀ ਬਾਰਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ। ਇਸ ਤੋਂ ਇਲਾਵਾ ਇਹਦੇ ਕੋਲ ਮੰਗਾਇਆ ਜਾਵੇ, ਦਿਖਾਇਆ ਜਾਵੇ, ਐਲ ਜੀ ਕੰਪਨੀ ਦੀ ਸਾਢੇ ਗਿਆਰਾਂ ਕਿਲੋ ਮਸ਼ੀਨ ਮਿਲ ਜੇਗੀ ਸਿਰਫ ਸਿਰਫ ਪੰਦਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਪੰਜ ਸਟਾਰ ਗਿਫਟ ਹਰੇਕ ਨਾਲ ਦੇਵਾਂਗੇ ਬਿਲਕੁਲ ਫ੍ਰੀ।
ਸੋ ਬਿਲਕੁਲ ਇੱਧਰ ਰੇਂਜ ਦੇਖੋ ਯਾਰ ਕਿ ਤੁਹਾਨੂੰ ਇੱਥੇ ਇੱਕ ਨਹੀਂ ਦੋ ਨਹੀਂ, ਇੱਧਰ ਭਾਜੀ ਕੈਮਰਾ ਘੁਮਾ ਦਿਓ ਕਿ ਇੱਧਰ ਦੇਖੋ ਵੈਰਾਈਟੀ ਤੁਹਾਨੂੰ ਕਾਫੀ ਮਿਲ ਜਾਣੀ ਹੈ। ਇੱਧਰ ਦੇਖੋ ਯਾਰ।
ਔਰ ਸਾਡੇ ਕੋਲ ਲੈਣਾ ਫਾਇਦਾ ਕੀ ਹੈ ਕਿ ਹਰ ਇੱਕ ਵੈਰਾਈਟੀ ਉੱਤੇ ਰੇਟ ਲੱਗੇ ਹੋਏ ਮਿਲਣਗੇ ਤੁਹਾਨੂੰ। ਇਹ ਨਹੀਂ ਆਏ ਤੇ ਰੇਟ ਡਿਸਾਈਡ ਕਰਨਾ, ਜੇ ਵੱਧ ਦੱਸ ਕੇ ਘੱਟ ਕਰਨਾ ਤੇ ਕੋਈ ਕੰਮ ਨਹੀਂ ਹੈਗਾ। ਬਾਰਗੇਨਿੰਗ ਬਿਲਕੁਲ ਨਹੀਂ, ਫਿਕਸ ਪ੍ਰਾਈਸ, ਬਿਨਾਂ ਭਾਦਰੀ ਤੋਂ ਸਭ ਤੋਂ ਘੱਟ ਰੇਟ ਸਾਡੇ ਕੋਲ ਮਿਲੇਗਾ। ਨੌ ਕਿਲੋ ਦੀ ਲੋਇਡ ਦੀ ਮਸ਼ੀਨ ਸਿਰਫ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਅੱਠ ਕਿਲੋ ਦੀ ਲੋਇਡ ਦੀ ਮਸ਼ੀਨ ਸਿਰਫ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਔਰ ਸੈਮਸੰਗ ਦੀ ਅੱਠ ਕਿਲੋ ਮਿਲ ਜਾਏਗੀ ਸਿਰਫ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਪ੍ਰੋਡਕਟ ਦਾ rate open open challenge rate ਨਾ ਮਿਲਣਗੇ, ਨਾਲ ਗਿਫਟ ਵੀ ਦੇਵਾਂਗੇ ਦੀਵਾਲੀ ਵਾਲੇ ਬਿਲਕੁਲ ਫ੍ਰੀ। ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਲੱਗਾ ਆਫਰ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਸ਼ੇਅਰਿੰਗ ਗਿਫਟ ਅਲੱਗ ਤੋਂ ਦੇਵਾਂਗੇ।
ਤੇ ਭਾਜੀ ਇਸ ਤੋਂ ਇਲਾਵਾ ਗੀਜ਼ਰ ਤੇ ਕੀ ਆਫਰ ਲਾ ਰਹੇ ਹੋ?
ਛੇ ਸੌ ਨੱਬੇ ਵਾਲਾ ਗੀਜ਼ਰ ਤੁਸੀਂ ਦੇਖ ਹੀ ਲਿਆ। ਇਸ ਤੋਂ ਇਲਾਵਾ ਪੱਚੀ ਲੀਟਰ ਗੀਜ਼ਰ ਸਾਡੇ ਕੋਲ ਮਿਲ ਜਾਏਗਾ ਚੌਵੀ ਸੌ ਨੱਬੇ ਰੁਪਏ ਦਾ, ਪੰਜ ਸਟਾਰ I S I ਮਿਲ ਜਾਏਗਾ।
ਇਹ ਭਾਜੀ ਪੱਚੀ ਲੀਟਰ ਦਾ ਗੀਜ਼ਰ ਚੌਵੀ ਸੌ ਨੱਬੇ ਰੁਪਏ ਦੇ ਵਿੱਚ।
ਬਿਲਕੁਲ ਜੀ, ਕੰਪਨੀ ਜੀ ਬਹੁਤ ਬਹੁਤ ਸਾਰੀਆਂ ਹੈਗੀਆਂ, ਓਰੀਐਂਟ ਹੈਗਾ, ਹੈਵਲਸ ਹੈਗਾ, ਕ੍ਰਾਂਪਟਨ ਹੈਗਾ, ਹੋਰ ਵੀ ਮਾਈ ਜਿਹੜੀ ਹੈਗੀਆਂ ਆ ਤੇ ਹੈ। ਹੋਰ ਵੀ ਬਹੁਤ ਸਾਰੀ ਕੰਪਨੀ ਉਪਲਬਧ ਆ। ਹੈਵਲਸ ਕੰਪਨੀ ਦਾ ਪੱਚੀ ਲੀਟਰ ਗੀਜ਼ਰ ਗੀਜ਼ਰ ਮਿਲ ਜਾਏਗਾ ਸੱਤ ਸਾਲ ਗਾਰੰਟੀ ਵਾਲਾ, ਸਿਰਫ ਉਣਾਨਵੇਂ ਸੌ ਨੱਬੇ ਰੁਪਏ ਦਾ।
ਤੇ ਭਾਜੀ, ਇੰਸਟੈਂਟ ਗੀਜ਼ਰ?
ਇੰਸਟੈਂਟ ਗੀਜ਼ਰ ਮਿਲ ਜਾਏਗਾ ਕਿਚਨ ਵਾਲਾ, ਸਿਰਫ ਸਤਾਰਾਂ ਸੌ ਨੱਬੇ ਰੁਪਏ ਦਾ, ਪੰਜ ਸਾਲ ਦੀ ਟੈਂਕੀ ਗਾਰੰਟੀ, ਦੋ ਸਾਲ ਦੀ ਫੁੱਲ ਗਾਰੰਟੀ, ਕਲਾਈਮੈਕਸ ਕੰਪਨੀ 'ਚ ਮਿਲ ਜਾਏਗਾ। ਪੋਲਰ ਵਿੱਚ ਲੈਣਾ ਆ ਬਾਈ ਸੌ ਨੱਬੇ ਦਾ ਮਿਲ ਜਾਏਗਾ, ਓਰੀਐਂਟ ਵਿੱਚ ਲੈਣਾ ਚੌਵੀ ਸੌ ਨੱਬੇ ਦਾ ਮਿਲ ਜਾਏਗਾ।
ਸੋ ਬਿਲਕੁਲ ਜਿਸ ਤਰ੍ਹਾਂ ਭਾਜੀ, ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਫਰੀਜ਼ਰ ਦੀ ਤਾਂ ਉਹਦੇ ਵਿੱਚ ਕਿੰਨੀ ਕੁ ਆਪਾਂ ਨੂੰ ਰੇਂਜ ਮਿਲੂਗੀ ਰੈਫਰੀਜਰੇਟਰ ਦੀ?
ਫਰਿੱਜਾਂ ਰੇਂਜ ਇੱਕ ਮੈਂ ਘੁਮਾ ਕੇ ਕੈਮਰਾ ਦਿਖਾ ਦਿਓ। ਫਰਿੱਜਾਂ ਰੇਂਜ ਆਪਣੇ ਕੋਲ ਬਹੁਤ ਸਾਰੀ ਹੈਗੀ ਆ। ਫਰਿੱਜ ਆਪਣੇ ਕੋਲ ਨੜਿਨਵੇਂ ਸੌ ਨੱਬੇ ਸ਼ੁਰੂਆਤ ਹੋ ਜਾਂਦੀ ਹੈ ਤੇ ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਮਾਡਲ ਮੜੇ ਆ ਕੇ ਕੋਲ ਆ ਕੇ ਦਿਖਾ ਦਿੱਤੇ ਜਾਣ। ਫਰਿੱਜ ਸਾਡੇ ਕੋਲ ਮਿਲ ਜੇਗੀ ਵਰਲਪੂਲ ਕੰਪਨੀ ਦੀ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਵਰਲਪੂਲ ਕੰਪਨੀ ਮਿਲ ਜੇਗੀ ਟਫਲਨ ਗਲਾਸ। ਔਰ ਇਸ ਤੋਂ ਇਲਾਵਾ ਲੋਇਡ ਦੀ ਇੱਕ ਸੌ ਅਠਾਸੀ ਲੀਟਰ ਮਿਲ ਜਾਏਗੀ ਸਿਰਫ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਇਸ ਤੋਂ ਇਲਾਵਾ ਐਲ ਜੀ ਦੀ ਕੰਪਨੀ ਵੀ ਮਿਲ ਜਾਏਗੀ ਬਾਰਾਂ ਨੌ ਸੌ ਨੱਬੇ ਔਰ ਤੇਰਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਵਿੱਚ। ਔਰ ਆਪਣੇ ਕੋਲ ਹੋਰ ਵੀ ਬਹੁਤ ਸਾਰੀ ਵੈਰਾਈਟੀਆਂ ਉਪਲਬਧ ਹੈਗੀਆਂ ਆ।
ਇੱਕ ਭਾਜੀ ਆਹ ਬੜੀ ਚੀਜ਼ ਯੂਨੀਕ ਹੈ ਯਾਰ,
ਲੱਕੜ ਵਾਲੀ ਵੈਰਾਈਟੀ ਇਸ ਇਸ ਦੇ ਚੌਂਤੀ ਹਜ਼ਾਰ ਨੌ ਸੌ ਨੱਬੇ ਵਿੱਚ ਗੋਦਰੇਜ ਦੀ ਮਿਲ ਜਾਏਗੀ ਡਬਲ ਡੋਰ। ਪਹਿਲਾਂ ਮੈਂ ਤੁਹਾਨੂੰ ਡਬਲ ਡੋਰ ਵਿੱਚ ਤੁਹਾਨੂੰ ਓਪਨ ਰੇਟ ਦੱਸ ਦਵਾਂ, ਓਪਨ ਚੀਜ਼ ਦੱਸ ਦਵਾਂ। ਜਿੰਨੀ ਡਬਲ ਡੋਰ ਸਾਡੇ ਕੋਲ ਤੁਸੀਂ ਫਰਿੱਜ ਲਾਉਂਗੇ, ਹਰੇਕ ਫਰਿੱਜ ਦੇ ਨਾਲ ਤੁਹਾਨੂੰ ਏਅਰ ਫਰਾਇਰ ਡਿਜੀਟਲ ਵਾਲਾ ਜਿਹੜਾ ਇਹ ਬਿਲਕੁਲ ਫ੍ਰੀ ਮਿਲੇਗਾ, ਜਿੰਨੀ ਵੀ ਤੁਸੀਂ ਡਬਲ ਡੋਰ ਜਾਂ ਸਾਈਡ ਬਾਈ ਸਾਈਡ ਫਰਿੱਜ ਲੈਂਦੇ ਆ।
ਫ੍ਰਿਜ ਦੇ ਨਾਲ ਏਅਰ ਫਰਾਇਰ।
ਹੁਣ ਜੀ ਗੱਲ ਕਰੀਏ ਰੇਟਾਂ ਦੀ, ਰੇਟਾਂ ਦੇ ਵਿੱਚ ਓਪਨ ਚੈਲੰਜ ਆ। ਰੇਟ ਜਿਹੜੇ ਹੈਗੇ ਆ, ਜਿਹਦਾ ਹਾਇਰ ਕੰਪਨੀ ਦੀ ਫਰਿੱਜ ਹੈਗੀ ਆ, ਮਿਲ ਜੇਗੀ ਦੋ ਸੌ ਚਾਲੀ ਲੀਟਰ ਹਾਇਰ ਕੰਪਨੀ ਦੀ ਡਬਲ ਡੋਰ ਫਰਿੱਜ ਸਿਰਫ ਸਿਰਫ ਤੇਈ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਏਅਰ ਫਰਾਇਰ ਮਿਲੇਗਾ ਇਹਨਾਂ ਬਿਲਕੁਲ ਫ੍ਰੀ,
ਇਹ ਭਾਜੀ ਕੀ ਗੱਲ ਕਰੀ ਜਾਂਦੇ ਜੇ, ਡਬਲ ਡੋਰ ਫ੍ਰਿਜ ਤੇਈ ਹਜ਼ਾਰ ਨੌ ਸੌ ਨੱਬੇ ਤੇ ਇਹਦੇ ਨਾਲ ਏਅਰ ਫਰਾਇਰ ਫ੍ਰੀ।
ਬਿਲਕੁਲ ਵੀ ਹਾਇਰ ਬ੍ਰਾਂਡ ਦੀ। ਇਸ ਤੋਂ ਇਲਾਵਾ ਮਾਈ ਆਈਡੀਆ ਬ੍ਰਾਂਡ ਲੈਣੀ ਆ, ਉਹ ਤੋਂ ਵੀ ਘੱਟ ਰੇਟ 'ਚ ਸਿਰਫ ਤੇਈ ਹਜ਼ਾਰ ਚਾਰ ਸੌ ਨੱਬੇ ਰੁਪਏ 'ਚ ਕਨਵਰਟੇਬਲ ਫਰਿੱਜ ਮਿਲ ਜਾਏਗੀ, ਏਅਰ ਫਰਾਇਰ ਇਹਨਾਂ ਮਿਲ ਗਿਆ ਮਿਲੇਗਾ ਬਿਲਕੁਲ ਫ੍ਰੀ।
ਇਹ ਭਾਜੀ ਆਫਰਾਂ ਬਹੁਤ ਵੱਡੀਆਂ ਲਾ ਦਿੱਤੀਆਂ ਤੁਸੀਂ। ਇੱਧਰ ਰੇਂਜ ਵੇਖ ਰਹੇ ਆ, ਰੇਂਜ ਵੀ ਬਹੁਤ ਆ ਤੁਹਾਡੇ ਕੋਲ।
ਤੇ ਸਿੰਗਲ ਡੋਰ ਦੀ ਗੱਲ ਕਰੀਏ, ਸਿੰਗਲ ਡੋਰ ਵਿੱਚ ਸਾਡੇ ਕੋਲ ਮਿਲ ਜਾਏਗੀ ਗੋਦਰੇਜ ਕੰਪਨੀ ਦੀ ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਲਾਸਟ ਵਾਲਾ ਮਾਡਲ ਹੋਏਗਾ ਦੋ ਸੌ ਅਠਾਹਠ ਲੀਟਰ ਦਾ, ਵੀਹ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਮਿਲ ਜਾਏਗਾ ਗੋਦਰੇਜ ਕੰਪਨੀ ਦਾ। ਔਰ ਇਸ ਤੋਂ ਇਲਾਵਾ ਵਰਲਪੂਲ ਕੰਪਨੀ ਦੀ ਸਿੰਗਲ ਡੋਰ ਮਾਡਲ ਮਿਲ ਜਾਏਗਾ, ਲਾਸਟ ਵਾਲਾ ਮਾਡਲ ਦੋ ਸੌ ਚੁਹੱਤਰ ਲੀਟਰ ਵਾਲਾ, ਸਿਰਫ ਇੱਕੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ, ਵੱਡੇ ਫ੍ਰੀਜ਼ਰ ਵਾਲਾ, ਵੱਡੇ ਸਾਈਜ਼ ਵਾਲਾ। ਹਰੇਕ ਪ੍ਰੋਡਕਟ ਦੇ ਰੇਟ ਉੱਤੇ ਲੱਗੇ ਹੋਏ ਨੇ, ਕੋਈ ਬਾਰਗਿੰਗ ਬਾਰਗਿੰਗ ਵਾਲਾ ਕੋਲ ਸੌਦਾ ਹੈ ਨਹੀਂ ਉਹ, ਕੋਈ ਭਾਦਰੀ ਅਸੀਂ ਕਰਦੇ ਹੈ ਨਹੀਂ ਉਹ, ਤੇ ਸਭ ਤੋਂ ਕੁਆਲਿਟੀ ਸਾਡੇ ਕੋਲ ਮਿਲਣੀ ਮਿਲਣੀ ਆ। ਇਸ ਤੋਂ ਇਲਾਵਾ ਵੈਰਾਈਟੀ ਦੀ ਗੱਲ ਕਰੀਏ, ਸਾਡੇ ਕੋਲ ਸਾਈਡ ਬਾਈ ਸਾਈਡ ਫਰਿੱਜਾਂ ਦੀ ਦਿਖਾ ਦਿੱਤੀ ਜਾਵੇ, ਸਾਈਡ ਬਾਈ ਸਾਈਡ ਫਰਿੱਜ ਮਿਲ ਜਾਏਗੀ ਆਪਣੇ ਸੈਮਸੰਗ ਕੰਪਨੀ ਦੀ, ਇਹ ਵੀ ਉਪਲਬਧ ਹੈਗੀ ਆ, ਐਲ ਜੀ ਕੰਪਨੀ ਉਪਲਬਧ ਹੈਗੀ ਆ, ਬਾਈ ਡੇ ਬਾਈ ਡੇ ਵੀ ਉਪਲਬਧ ਹੈਗੀ ਆ। ਐਲ ਜੀ ਕੰਪਨੀ ਦੀ ਜਿਹੜੀ ਜੇ ਸਾਈਡ ਬਾਈ ਸਾਈਡ ਫਰਿੱਜ ਆ, ਛੇ ਸੌ ਤੀਹ ਲੀਟਰ ਮਿਲ ਜਾਏਗੀ, ਜਿਹਦੇ ਜਿਹਦੇ ਬਾਹਰੋਂ ਪਾਣੀ ਲਿਆ ਹੋ ਜਾਂਦਾ, ਬਾਹਰੋਂ ਹੀ ਜੀ ਬਰਫ਼ ਕ੍ਰਸ਼ ਹੋ ਕੇ ਮਿਲ ਜਾਂਦੀ ਆ। ਨੜਿਨਵੇਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਓਪਨ ਚੈਲੰਜ ਪ੍ਰਾਈਸ ਆ, ਨਾਲ ਏਅਰ ਫਰਾਇਰ ਫ੍ਰੀ ਹੈਗੇ ਹੈਗੇ ਆ।
ਸੋ ਬਿਲਕੁਲ ਤੁਸੀਂ ਦੇਖੋ ਯਾਰ ਕਿ ਰੇਂਜ ਤੁਹਾਨੂੰ ਸਾਰੀ ਮਿਲ ਜੇਗੀ, ਚਾਹੇ ਐਲ ਜੀ ਲੈ ਲਓ, ਚਾਹੇ ਤੁਸੀਂ ਹਾਇਰ ਲੈ ਲਓ, ਚਾਹੇ ਗੋਦਰੇਜ ਲੈ ਲਓ, ਕੋਈ ਵੀ ਤੁਹਾਨੂੰ ਸਾਰੇ ਹੀ ਬ੍ਰਾਂਡ ਇੱਥੇ ਮਿਲ ਜਾਣਗੇ। ਤੇ ਭਾਜੀ ਇਸ ਤੋਂ ਇਲਾਵਾ ਨਾ ਇੱਧਰ ਏਅਰ ਫਰਾਇਰ ਦੀ ਰੇਂਜ ਦਿਖਾ ਦਿਓ ਕਿਹੜੀ ਕਿਹੜੀ ਆਪਣੇ ਕੋਲ।
ਏਅਰ ਫਰਾਇਰ ਆਪਣੇ ਕੋਲ ਫਿਲਿਪਸ ਦਾ ਹੈਗਾ, ਹੈਵਲਸ ਦਾ ਹੈਗਾ ਆ, ਉਸ ਤੋਂ ਇਲਾਵਾ ਇਨਾਲਸਾ ਦਾ ਹੈਗਾ ਆ, ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਕੰਪਨੀਆਂ ਅੰਡਰ ਸਟਾਕ ਅਵੇਲੇਬਲ ਹੈਗੀਆਂ ਆ। ਡਬਲ ਡਬਲ ਵਾਲੇ ਲੈਣੇ ਆ ਜੀ, ਤੁਹਾਨੂੰ ਦੋ ਇੱਕੋ ਹੀ ਕੰਮ ਦੋ ਇੱਕੋ ਵਾਰੀ ਦੋ ਦੋ ਕੰਮ ਹੋ ਜਾਣ, ਦੋ ਦੋ ਏਅਰ ਫਰਾਇਰ ਇੱਕ 'ਚ ਲੱਗੇ ਹੋਆ ਤੇ ਇਨਾਲਸਾ ਕੰਪਨੀ ਮਿਲ ਜਾਏਗਾ ਸਤਾਸੀ ਸੌ ਨੱਬੇ ਰੁਪਏ, ਇਹ ਵੀ ਉਪਲਬਧ ਹੈਗਾ ਆਪਣੇ ਕੋਲ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਨਾ ਤਕਰੀਬਨ ਦੁਕਾਨਦਾਰ ਕੀ ਕਹਿੰਦੇ ਆ, ਸਾਡੇ ਕੋਲ ਤਾਂ ਜੀ ਆਹ ਵਾਲਾ ਹੈਗਾ, ਬਸ ਇਹ ਵੇਖ ਲਓ, ਇਹ ਬੜਾ ਵਧੀਆ। ਪਰ ਇੱਥੇ ਤੁਹਾਨੂੰ ਸਾਰੀ ਹੀ ਰੇਂਜ, ਸਾਰੇ ਹੀ ਬ੍ਰਾਂਡ ਮਿਲਣਗੇ। ਇੱਧਰ ਦੇਖੋ ਯਾਰ।
ਹੋਰ ਦੱਸ ਦਈਏ, ਪਹਿਲਾਂ ਅਸੀਂ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੱਸ ਦਿੰਦੇ ਆ। Fully automatic washing machine, semi automatic ਤੁਹਾਨੂੰ ਰੇਟ ਦੱਸਿਆ, ਸੈਮੀ ਆਟੋਮੈਟਿਕ ਰੇਟ ਦੇ ਭਾਅ ਤੇ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੇਣੀ ਹੈ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਉਹ ਭਾਜੀ ਕੀ ਗੱਲ ਕਰੀ ਜਾਂਦੇ ਨੇ, ਬਾਰਾਂ ਹਜ਼ਾਰ ਨੌ ਸੌ ਨੱਬੇ ਚ ਆਟੋਮੈਟਿਕ।
ਕੱਪੜੇ ਆਪ ਹੀ ਧੋਏ, ਹਾਂਜੀ, ਕੱਪੜੇ ਆਪ ਹੀ ਧੋਏਗੀ, ਸੁਕਾਏਗੀ, ਫਾਈਵ ਸਟਾਰ ਹੋਏਗੀ ਮਸ਼ੀਨ। ਨਾਲ ਗਿਫਟ ਕੀ ਕੀ ਦੇਵਾਂਗੇ? ਇੱਕ ਦੇਵਾਂਗੇ ਤੁਹਾਨੂੰ ਨਾਲ ਆਪਣੇ ਇਲੈਕਟ੍ਰੀਕਲ ਕੈਟਲ ਮਲਟੀ ਵਾਲੀ ਚੀਜ਼, ਤੁਸੀਂ ਆਂਡੇ ਉਬਾਲ ਸਕਦੇ, ਚਾਹ ਬਣਾ ਸਕਦੇ, ਪਾਣੀ ਆਪਣੇ ਮੋਮੋਸ ਬਣਾ ਸਕਦੇ ਆ ਔਰ ਹੋਰ ਨਿਊਡਲ ਵਗੈਰਾ ਹੋਰ ਵੀ ਬਹੁਤ ਚੀਜ਼ਾਂ ਬਣਾ ਸਕਦੇ ਆ। ਪਲੱਸ ਨਾਲ ਤੁਹਾਨੂੰ ਇੱਕ ਸਕ੍ਰੈਚ ਕਾਰਡ ਅਲੱਗ ਤੋਂ ਮਿਲੇਗਾ, ਜਿਹ 'ਚੋਂ ਅਲੱਗ-ਅਲੱਗ ਗਿਫਟ ਤੁਹਾਨੂੰ ਨਿਕਲਣਗੇ ਨਾਲ ਦੀ ਨਾਲ।
ਇਹ ਭਾਜੀ ਸਕ੍ਰੈਚ ਕਾਰਡ ਵੀ ਦੇ ਦੇਣਾ ਵਾ।
ਬਿਲਕੁਲ ਜੀ। ਇਸ ਤੋਂ ਇਲਾਵਾ ਵੈਰਾਈਟੀ ਦੀ ਗੱਲ ਕਰੀਏ, ਸਾਡੇ ਕੋਲ ਵੈਰਾਈਟੀ ਜੀ I F B, L G, Samsung ਸਾਰੇ ਕੁਝ ਅਵੇਲੇਬਲ ਪਿਆ ਹੈਗਾ, ਵਰਲਪੂਲ ਵਗੈਰਾ ਸਭ ਕੁਝ ਅਵੇਲੇਬਲ ਹੈਗਾ ਆ। ਹੁਣ ਥੋੜਾ ਧੱਕੜ ਵੈਰਾਈਟੀ ਦੱਸ ਦਿੱਤੀ ਜਾਣਾ। ਵਲ ਵਰਲਪੂਲ ਕੰਪਨੀ ਦੀ ਸਾਢੇ ਅੱਠ ਕਿਲੋ ਮਸ਼ੀਨ ਆਹ ਦਿਖਾਇਆ ਜਾਵੇ ਤੁਹਾਡੇ ਸਪੈਸ਼ਲ ਹੀਟਰ ਵਾਲੀ ਵਾਸ਼ਿੰਗ ਮਸ਼ੀਨ, ਵਰਲਪੂਲ ਕੰਪਨੀ, ਢੱਕਣ ਮਸ਼ੀਨ ਔਰ ਹਾਈਡ੍ਰੋਲਿਕ ਢੱਕਣ ਵਿੱਚ, ਸਟੀਲ ਦੇ ਡਰਮ ਵਿੱਚ, ਦੋ ਹਜ਼ਾਰ ਪੱਚੀ ਦਾ ਹੋਏਗਾ ਮਾਲ, ਅਠਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਓਪਨ ਚੈਲੰਜ ਪ੍ਰਾਈਸ ਹੋਏਗਾ।
ਸੋ ਬਿਲਕੁਲ
ਨਾਲ
ਸੋ ਬਿਲਕੁਲ ਇਧਰ ਭਾਜੀ ਦਿਖਾਓ ਯਾਰ, ਅਠਾਰਾਂ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਉਹ ਵੀ ਵਰਲਪੂਲ ਵਰਗਾ ਵੱਡਾ ਬ੍ਰਾਂਡ।
ਸਾਢੇ ਅੱਠ ਕਿਲੋ ਤੇ ਔਰ ਨਾਲ ਜਿਹੜੀ ਇਹਦੀ ਕੈਟਲ ਜਿਹੜੇ ਨਾਲ ਫ੍ਰੀ, ਨਾਲ ਜਿਹੜਾ ਇਹਦੇ ਸਕ੍ਰੈਚ ਕਾਰਡ ਬਿਲਕੁਲ ਦੇਵਾਂਗੇ ਫ੍ਰੀ।
ਤੇ ਭਾਜੀ ਜਿਸ ਤਰ੍ਹਾਂ ਇਸ ਤੋਂ ਇਲਾਵਾ ਇੱਧਰ ਵੇਖ ਰਹੇ ਆ ਫਿਲਟਰ ਪਏ ਹੋਏ ਆ, ਇਹਦੇ ਤੇ ਕੀ ਆਫਰਾਂ ਵਾ ਤੇ ਕਿੰਨੇ ਤੋਂ ਸ਼ੁਰੂਆਤ ਹੋ ਜਾਊਗਾ?
ਫਿਲਟਰ ਉਨੱਤੀ ਸੌ ਨੱਬੇ ਤੋਂ ਸ਼ੁਰੂ ਹੋ ਜਾਂਦੇ ਸਾਡੇ ਕੋਲ। ਫਿਲਟਰ ਸਾਡੇ ਕੋਲ ਉਨੱਤੀ ਸੌ ਨੱਬੇ ਤੋਂ ਲੈ ਕੇ ਅਲੱਗ-ਅਲੱਗ ਕੰਪਨੀ ਉਣੰਜਾ ਸੌ ਨੱਬੇ, ਉਸ ਤੋਂ ਇਲਾਵਾ ਉਣਾਨਵੇਂ ਸੌ ਨੱਬੇ ਲੇ ਪਿਓਰ ਪਿਓਰ ਰੇਟ ਐਕੋ ਗਾਰਡ ਉਣਾਨਵੇਂ ਸੌ ਨੱਬੇ ਵਿੱਚ ਮਿਲ ਜਾਏਗਾ। ਇਸ ਤੋਂ ਇਲਾਵਾ ਅੰਡਰ ਸਿੰਕ ਆਰਓ ਲੈਣੀ ਆ, ਲੇ ਪਿਓਰ ਦਾ ਅੰਡਰ ਸਿੰਕ ਆਰਓ ਜਿਹੜਾ ਆ, ਜਿਹਦੇ ਉੱਪਰ ਟੂਟੀ ਲੱਗੇਗੀ, ਸਾਰਾ ਸਮਾਨ ਵਿੱਚੇ ਲੱਗ ਜਾਏਗਾ, ਸਿਰਫ ਚੌਦਾਂ ਹਜ਼ਾਰ ਨੌ ਸੌ ਨੱਬੇ ਰੁਪਏ ਵਿੱਚ ਮਿਲ ਜਾਏਗਾ ਵੀ।
ਇਹ ਵੀ ਭਾਜੀ ਮਾਰਕੀਟ 'ਚ ਮੇਰੇ ਹਿਸਾਬ ਨਾਲ ਵੀਹ ਬਾਈ ਹਜ਼ਾਰ ਤੋਂ ਘੱਟ ਨਹੀਂ ਹੈਗਾ।
ਬਿਲਕੁਲ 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 ਜੀ। ਵੈਰਾਈਟੀਆਂ ਦੀ ਕੋਈ ਕਮੀ ਨਹੀਂ, ਮਾਡਲਾਂ ਦੀ ਕਮੀ ਨਹੀਂ, ਆਪਣੇ ਪ੍ਰੋਡਕਟਾਂ ਦੀ ਕੋਈ ਕਮੀ ਨਹੀਂ। ਕੰਪਨੀਆਂ ਬ੍ਰਾਂਡਡ ਮਿਲਣਗੀਆਂ, ਬਿਨਾਂ ਡੈਂਟ ਪੇਂਟ ਸਕ੍ਰੈਚ ਤੋਂ ਮਾਲ ਮਿਲੇਗਾ ਤੁਹਾਨੂੰ, ਪਿਓਰ ਨਵਾਂ ਮਾਲ ਮਿਲੇਗਾ ਔਰ ਬਜਾਜ ਫਾਈਨੈਂਸ ਦੇ ਨਾਲ ਮਿਲੇਗਾ। ਬਜਾਜ ਫਾਈਨੈਂਸ ਉਪਲਬਧ ਹੈ, ਜ਼ੀਰੋ ਡਾਊਨ ਪੇਮੈਂਟ ਵਾਲੀ ਵੀ ਉਪਲਬਧ ਹੈਗੀ ਆ। ਆਪ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ Parmar Electronics ਵਾਲੇ ਚੁੱਲ੍ਹੇ ਚਿਮਨੀਆਂ ਵਿੱਚ ਏਰੀਏ ਦੇ ਕਿੰਗ ਆ। ਜਿੰਨੀ ਕੁ ਵੈਰਾਈਟੀ ਸਾਡੇ ਕੋਲ, ਲੋਕਾਂ ਕੋਲ ਸਟਾਕ ਨਹੀਂ ਹੈਗਾ ਉਹਨਾਂ। ਚੁੱਲ੍ਹਾ ਸਾਡੇ ਕੋਲ ਪੰਜ ਸੌ ਨੱਬੇ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਤਕਰੀਬਨ ਤੀਹ ਹਜ਼ਾਰ ਤੱਕ ਚੁੱਲ੍ਹਾ ਅਵੇਲੇਬਲ ਹੈਗਾ ਆ ਔਰ ਚਿਮਨੀ ਸਾਡੇ ਕੋਲ ਉਨਤਾਲੀ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਕੇ ਤਕਰੀਬਨ ਤੀਹ ਹਜ਼ਾਰ ਤੱਕ ਚਿਮਨੀ ਸ਼ੁਰੂ ਹੈਗੀ ਆ ਅੰਡਰ ਸਟਾਕ ਆ। ਔਰ ਇਸ ਤੋਂ ਇਲਾਵਾ ਸਾਡੇ ਕੰਪਨੀ ਜਿਹੜੇ ਥੋੜੇ ਜਿਹੜੇ ਹੈਗੇ, ਅਸੀਂ ਲੇ ਪਿਓਰ ਦੇ, ਕ੍ਰਾਂਪਟਨ ਦੇ, ਫੈਬਰ ਦੇ ਔਰ ਆਪਣੇ ਹਿੰਦਵੇਅਰ ਦੇ ਔਰ ਹੋਰ ਵੀ ਬਹੁਤ ਸਾਰੀ ਕੰਪਨੀਆਂ ਦੇ। ਤੁਹਾਨੂੰ ਵੈਰਾਈਟੀ ਦੇ ਦਿਖਾਲਦੀ ਜਾਵੇ, ਵੈਰਾਈਟੀ ਦੇ ਜਿੰਨੇ ਖਾਨੇ ਦੇਖੋਗੇ ਸਾਰੇ ਭਰੇ ਪਏ ਆ, ਅਲੱਗ-ਅਲੱਗ ਮਾਡਲਾਂ ਤੇ ਅਲੱਗ-ਅਲੱਗ ਡਿਜ਼ਾਈਨਾਂ ਦੇ ਨਾਲ। ਅੱਜ ਤੁਹਾਨੂੰ ਦਿਖਾ ਦਈਏ ਮਾਡਲ ਦੇ ਡਿਜ਼ਾਈਨ ਕਿੱਦਾਂ ਕਿੱਦਾਂ ਦੇ ਹੈਗੇ ਆ। ਜਿਹਦਾ ਵਰਲਪੂਲ ਬ੍ਰਾਂਡ ਆ, ਥੋੜੇ ਜਿਹੜੇ ਅਸੀਂ ਵਰਲਪੂਲ ਦੇ ਵੀ ਹੈਗੇ ਆ ਤੇ ਡਿਜ਼ਾਈਨ ਮਾਡਲ ਇਦਾਂ ਦੇ ਵੈਰਾਈਟੀ ਤੁਸੀਂ ਕਿਤੇ ਦੇਖੇ ਨਹੀਂ ਹੋਣਗੇ ਜਿਹਦੇ ਜਿਹੜੀਆਂ ਸਾਡੇ ਕੋਲ ਅਵੇਲੇਬਲ ਅੰਡਰ ਸਟਾਕ ਪਈਆਂ ਆ। ਅਲੱਗ-ਅਲੱਗ ਫਲੇਮਾਂ ਵਿੱਚ, ਅਲੱਗ-ਅਲੱਗ ਬਰਨਰਾਂ ਵਿੱਚ, ਭਾਰੇ, ਹਲਕੇ, ਹੈਵੀ, ਹੈਵੀ ਡਿਊਟੀ ਹੈਵੀ, ਜਿਹਦੇ ਕਹਿ ਸਕਦੇ ਕਿੰਨੇ ਕਿਲੋ ਦਾ ਇਹਦਾ ਹੋਊਗਾ, ਤਕਰੀਬਨ ਚਾਰ ਪੰਜ ਕਿਲੋ ਦਾ ਕੱਲਾ ਆਹ ਇਹਦਾ ਉਹਦਾ ਬਰਨਰ ਦਾ ਸਟੈਂਡ ਹੀ ਆ। ਐਦਾਂ ਦੀ ਵੈਰਾਈਟੀਆਂ ਅੰਡਰ ਸਟਾਕ ਰੱਖਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਤੇ ਅਸੀਂ ਅੰਡਰ ਸਟਾਕ ਰੱਖ ਕੇ ਵੇਚ ਰਹੇ ਆ, ਉਹ ਵੀ ਖੁੱਲ੍ਹ ਕੇ। ਔਰ
ਤੇ ਭਾਜੀ ਜਿਸ ਤਰ੍ਹਾਂ ਇੱਧਰ ਚਿਮਣੀ ਦੀ ਰੇਂਜ ਦੇਖ ਰਹੇ ਆ, ਇਹ ਇਹ ਦੱਸਿਓ ਇਹ ਕਿਹੜੀ ਕੁਆਲਿਟੀ ਦੇ ਵਿੱਚ ਆ?
ਚਿਮਨੀ ਸਾਡੇ ਕੋਲ ਟੀ ਟਾਈਪ ਚਿਮਨੀ, ਕਰਵ ਵਾਲੀਆਂ ਚਿਮਨੀਆਂ, ਸੈਂਸਰ ਵਾਲੀਆਂ ਆ, ਤੇ ਆਪਣੇ ਹੱਥ ਘੁਮਾਏ ਤੇ ਚੱਲਦੀਆਂ ਆ ਔਰ ਅਲੱਗ-ਅਲੱਗ ਸਪੀਡਾਂ ਵਿੱਚ ਅਵੇਲੇਬਲ ਅਵੇਲੇਬਲ ਆ। ਸਭ ਤੋਂ ਮੇਰੀ ਫੇਵਰੇਟ ਚਿਮਨੀ ਹੈਗੀ ਵਰਲਪੂਲ। ਕਿਉਂ? ਫਿਕਸ ਹੁੱਡ, ਵੱਡਾ ਬਲੋਰ ਲੱਗਾ, ਉਹ ਵੀ ਸਟੀਲ ਵਾਲਾ, ਤੇ ਉਸ ਤੋਂ ਇਲਾਵਾ ਇਹਦੇ ਵਿੱਚ ਹੈਗੀ ਆ ਗਿਆਰਾਂ ਸਾਲ ਦੀ ਮੋਟਰ ਦੀ ਗਰੰਟੀ, ਪੰਜ ਸਾਲ ਦੀ ਹੈਗੀ ਹਰ ਇੱਕ ਪਾਰਟ ਦੀ ਗਰੰਟੀ, ਫਿਟਿੰਗ ਕੰਪਨੀ ਵੱਲੋਂ ਫ੍ਰੀ ਆ, ਪਾਈਪ ਸਾਡੇ ਵੱਲੋਂ ਫ੍ਰੀ ਆ, ਗਿਫਟ ਨਾਲ ਅਲੱਗ ਤੋਂ ਮਿਲੇਗਾ।
ਗਿਆਰਾਂ ਸਾਲ ਦੀ ਗਰੰਟੀ ਹੋਏਗੀ।
ਔਰ ਸਕਸ਼ਨ ਪਾਵਰ ਦੀ ਗੱਲ ਕਰੀਏ, ਸੋਲਾਂ ਸੌ ਸਕਸ਼ਨ ਪਾਵਰ ਵਿੱਚ ਪਚੱਤਰ ਸੈਂਟੀਮੀਟਰ ਦੀ ਢਾਈ ਫੁੱਟ ਦੀ ਚਿਮਨੀ ਤੇਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਲੋਕਲ ਦਾ ਭਾਅ, ਖਾਸੀਅਤਾਂ ਟੂ ਮੱਚ ਨੇ।
ਤੇ ਭਾਜੀ, ਇੱਧਰ ਜਿਸ ਤਰ੍ਹਾਂ ਫਿਟਿੰਗ ਵਾਲੇ ਮਾਈਕ੍ਰੋਵੇਵ ਆ?
ਇਹ ਇਨਬਿਲਟ ਵਾਲਾ ਮਾਈਕ੍ਰੋਵੇਵ ਵੀ ਕਿਸੇ ਕੋਲ ਅਵੇਲੇਬਲ ਨਹੀਂ ਹੁੰਦਾ ਸੱਚ ਕਿਤੇ, ਇਹ ਸਾਡੇ ਕੋਲ ਪਏ ਆ। ਬਲਬੁਲ ਕੰਪਨੀ ਬੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਮਾਈਕ੍ਰੋਵੇਵ ਮਿਲ ਜਾਏਗਾ। ਔਰ ਓਵਨ ਤਾਂ ਜੀ ਸਾਬਤਾ ਮੁਰਗਾ ਲੱਗ ਜਾਏਗਾ, ਇਹ ਵੀ ਮਿਲ ਜਾਏਗਾ ਬੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਅਲੱਗ ਤੋਂ ਇਹ।
ਸੋ ਬਿਲਕੁਲ ਤੁਸੀਂ ਵੇਖੋ ਯਾਰ, ਇੱਧਰ ਦੇਖੋ।
ਜੇ ਹੋਰ ਇਹਦੇ 'ਚ ਆਫਰ ਕੀ ਆ?
ਹਾਂਜੀ।
ਜੇ ਤੁਸੀਂ ਦੋਨੇ ਇਕੱਠੇ ਸਾਡੇ ਸਾਡੇ ਕੋਲ ਲੈ ਲੈਂਦੇ ਆ ਤੇ ਨਾਲ ਇੱਕ ਹੈਵਲਸ ਕੰਪਨੀ ਦਾ ਇਕਵੰਜਾ ਸੌ ਨੱਬੇ ਵਾਲਾ ਜੂਸਰ ਮਿਕਸਰ ਗ੍ਰਾਈਂਡਰ ਸਾਡੇ ਕੋਲ ਮਿਲ ਜਾਏਗਾ ਬਿਲਕੁਲ free. Fully automatic washing machine ਸਾਡੇ ਕੋਲ, ਉਹ ਵੀ ਧਮਾਕੇ ਨੇ ਧਮਾਕੇ। ਰੇਟ ਦੀ ਗੱਲ ਕਰੀਏ, Black Decker company washing machine, ਛੇ ਕਿਲੋ ਵਾਲੀ ਵਾਸ਼ਿੰਗ ਮਸ਼ੀਨ ਫਰੰਟ ਲੋਡ ਦੀ ਗੱਲ ਕਰੀਏ ਸਿਰਫ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਮਸ਼ੀਨ, ਨਾਲ ਦੀ ਇਲੈਕਟ੍ਰੀਕਲ ਕੈਟਲ ਜਿਹੜੀ ਮਲਟੀ ਵਾਲੀ ਬਿਲਕੁਲ ਫ੍ਰੀ, ਨਾਲ ਸਕ੍ਰੈਚ ਕਾਰਡ ਜਿਹੜਾ ਬਿਲਕੁਲ ਫ੍ਰੀ।
ਤੇ ਭਾਜੀ, ਸਕ੍ਰੈਚ ਕਾਰਡ ਇੱਕ ਕਰਕੇ ਦਿਖਾ ਦਈਏ। ਭਾਜੀ, ਇੱਧਰ ਦਿਖਾਓ ਜਰਾ। ਇਹ ਭਾਜੀ, ਮੈਨੂੰ ਲੱਗਦਾ ਐਰਕੀ ਦੀਵਾਲੀ ਤੇ ਨਾ ਤੁਸੀਂ ਐਲਈਡੀਆਂ ਬਹੁਤ ਵੰਡੀਆਂ ਜੇ।
ਬਿਲਕੁਲ ਬਿਲਕੁਲ, ਸਾਡਾ page Facebook, Instagram page check ਕਰ ਸਕਦੇ ਹੋ, ਜੋ ਐਲਈਡੀ ਦੇ ਐਲਈਡੀ ਅਸੀਂ ਵੰਡੀ ਜਾ ਰਹੇ ਲਗਾਤਾਰ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਧਮਾਕਾ ਹੋਰ ਵੀ ਆ, ਗਿਆਰਾਂ kilo washing machine L G company ਦੀ, ਗਿਆਰਾਂ ਕਿਲੋ ਦੇ ਵਾਸ਼ਿੰਗ ਮਸ਼ੀਨ ਹੈ, ਇਹਦੇ ਵਿੱਚ ਡਰਾਇਰ ਫਿੱਟ ਕਰਤਾ। ਮੰਨ ਲਓ ਜਿਹੜਾ ਜ਼ੀਰੋ ਡਰਾਇਰ, ਡਰਾਇਰ ਤਾਂ ਹੁੰਦਾ ਹੁੰਦਾ ਜ਼ੀਰੋ ਡਰਾਇਰ, ਜਿਹਨੂੰ ਕਹਿ ਸਕਦੇ ਕਿ ਡਰਾਇਰ ਹੁੰਦਾ, ਪਹਿਲਾਂ ਦਿਖਾ ਦਿੱਤਾ ਜਾਵੇ ਆਹ ਡਰਾਇਰ। ਡਰਾਇਰ ਹੁੰਦਾ ਜਿਹ 'ਚ ਕੱਪੜੇ ਤੁਸੀਂ ਪਾ ਕੇ, ਗਿੱਲੇ ਕੱਪੜੇ ਪਾ ਕੇ, ਮੰਨ ਲਓ ਸਲਾਬੇ ਕੱਪੜੇ ਪਾ ਕੇ ਬਿਲਕੁਲ ਸੁੱਕੇ ਨਾਲ ਦੇ ਲੈ ਸਕਦੇ, ਜਿਹਨੂੰ ਪ੍ਰੈਸ ਕਰਕੇ ਸਿੱਧਾ ਪਾ ਸਕਦੇ ਆ। ਕੱਲਾ ਡਰਾਇਰ ਇੱਕੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਆ ਤੇ ਐਲ ਜੀ ਕੰਪਨੀ ਨੇ ਇਹਦੇ ਵਿੱਚ ਡਰਾਇਰ ਫਿੱਟ ਕਰਤਾ ਉਣੰਜਾ ਹਜ਼ਾਰ ਨੌ ਸੌ ਨੱਬੇ ਰੁਪਏ ਵਿੱਚ, ਗਿਆਰਾਂ ਕਿਲੋ ਮਸ਼ੀਨ ਤੇ ਸੱਤ ਕਿਲੋ ਦਾ ਡਰਾਇਰ ਵਿੱਚ ਹੀ ਫਿੱਟ ਕਰਤਾ।
ਭਾਜੀ, ਮੈਂ ਕਹਿੰਦਾ ਇਹਦੇ ਵਿੱਚ ਵੀ ਬੜੀ ਰੇਂਜ ਹੈ ਯਾਰ ਤੁਹਾਡੇ ਕੋਲ।
ਬਿਲਕੁਲ। ਇਸ ਤੋਂ ਇਲਾਵਾ ਸਾਡੇ ਕੋਲ L G, Samsung, I F B, Bosch, ਹੋਰ ਕੰਪਨੀ ਅਵੇਲੇਬਲ ਹੈਗੀ ਹੈ। ਬੋਸ਼ ਕੰਪਨੀ ਦੀ ਮਸ਼ੀਨ ਅਠੱਤੀ ਹਜ਼ਾਰ ਨੌ ਸੌ ਨੱਬੇ ਰੁਪਏ 'ਚ ਮਿਲ ਜਾਏਗੀ, ਉਹ ਨੌ ਕਿਲੋ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਐਂਟੀ ਰਿੰਕਲ, ਮਤਲਬ ਕੱਪੜਿਆਂ ਨੂੰ ਇਹ ਵਲ ਨਹੀਂ ਪੈਣ ਦਿੰਦੀ, ਬਿਨਾਂ ਵਲ ਤੋਂ ਤੁਹਾਨੂੰ ਕੱਪੜੇ ਮਿਲਣਗੇ। ਧੋਵੋ, ਸੁਕਾਓ, ਪ੍ਰੈਸ ਕਰੋ ਤੇ ਪਾ ਲਓ, ਤੇ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ, ਪਾ ਲਓ। ਇਸ ਤੋਂ ਇਲਾਵਾ ਸਾਡੇ ਕੋਲ ਇਹਦੇ ਵਿੱਚ ਵੈਰਾਈਟੀ I F ਦੀ ਗੱਲ ਕਰੀਏ, I F ਵਿੱਚ ਵਾਹਵਾ ਰੇਂਜ ਹੈਗੀ ਆ। I F ਅੱਠ ਕਿਲੋ, ਨੌ ਕਿਲੋ, ਦਸ ਕਿਲੋ, ਬਾਰਾਂ ਕਿਲੋ ਸਾਰੀ, ਗਿਆਰਾਂ ਕਿਲੋ ਸਾਰੀ ਹੈਗੀਆਂ ਆ। I F ਦੀ ਕੀ ਖਾਸੀਅਤ ਆ? I F ਦੀ ਜਿੰਨੀ ਵੀ ਮਸ਼ੀਨ ਆਉਂਦੀ ਆ, ਉਹ ਚਾਰ ਸਾਲ ਦੀ ਕੰਪਰੀਹੈਂਸਿਵ ਗਾਰੰਟੀ ਨਾਲ ਆਉਂਦੀ ਆ। ਇੱਕ ਹੁੰਦੀ ਮੋਟਰ ਦੀ ਗਾਰੰਟੀ, ਮੋਟਰ ਦੀ ਗਾਰੰਟੀ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਕੁਛ ਵੀ ਹੋ ਸਕਦੀ ਆ। ਫੁੱਲ ਗਾਰੰਟੀ ਕਿੰਨੀ ਆ ਜਿਹੜੇ ਹਰ ਇੱਕ ਪਾਰਟ ਦੀ ਮਿਲਣੀ ਆ, ਉਹ ਹੈਗੀ ਹਰ ਇੱਕ ਕੰਪਨੀ ਦੋ ਸਾਲ ਜਾਂ ਤਿੰਨ ਸਾਲ ਦਿੰਦੀ ਆ, I F ਵੀ ਦਿੰਦੀ ਹੈਗੀ ਚਾਰ ਸਾਲ ਦੀ। ਇਹ ਵੀ ਆਪਣੇ ਕੋਲ ਅੰਡਰ ਸਟਾਕ ਅਵੇਲੇਬਲ ਹੈਗਾ ਹੁੰਦਾ ਸਾਰਾ ਕੁਛ।
ਤੇ ਭਾਜੀ, ਜਿਸ ਤਰ੍ਹਾਂ ਵੇਖ ਰਹੇ ਆ ਯਾਰ, ਸਟਾਕ ਬੜਾ ਨੁਕਰਾਂ ਨਕਰਾਂ 'ਚ ਫਸਾਇਆ ਹੋਇਆ। ਇੱਧਰ ਵੀ ਸਟਾਕ ਯਾਰ, ਕਿੰਨਾ ਕੁ ਸਟਾਕ ਲਿਆਏ ਜੀ ਐਲਈਡੀਆਂ ਦਾ?
ਸਟਾਕ ਸਟਾਕ ਮੈਂ ਕਹਿੰਦਾ ਆਵਾ ਗਾਉਣਿਆ ਵੈਰਾਈਟੀਆਂ ਭਰੀਆਂ ਪਈਆਂ ਨੇ, ਐਨ ਸਟਾਕ ਫੁੱਲ ਹੋਏ ਪਏ ਆ। ਤੇ ਇੱਕ ਹੋਰ ਨੂੰ ਦੱਸ ਦਵਾਂ, ਦੀਵਾਲੀ ਵਿੱਚ ਹਰੇਕ ਜਣਾ ਤੰਗ ਹੁੰਦਾ ਵੀ ਲੋਕਾਂ ਕੋਲ ਡਿਲੀਵਰੀ ਨਹੀਂ ਦੇ ਹੁੰਦੀਆਂ, ਤੇ ਅਸੀਂ ਇਕਲੌਤੇ ਬੰਦੇ ਆ ਜਿਹੜੇ ਨਾਲ ਦੀ ਨਾਲ ਡਿਲੀਵਰੀਆਂ ਵੀ ਨਾਲ ਦੀ ਨਾਲ ਭੁਗਤਾ ਦੇ ਦੀਆਂ, ਪੈਂਡਿੰਗ ਨਹੀਂ ਛੱਡੀਦਾ। ਪੈਂਡੈਂਸੀ ਹੋ ਗਈ ਸਿਰਫ ਇੱਕ ਤੇ ਪ੍ਰੋਡਕਟ ਦੀ, ਨਹੀਂ ਤਾਂ ਸਾਰੇ ਪ੍ਰੋਡਕਟ ਭੁਗਤਾ ਦਈਦੇ ਆ।
ਤੇ ਭਾਜੀ, ਇਹ ਵੈਰਾਈਟੀਆਂ ਲੈਣ ਵਾਸਤੇ, ਆਫਰਾਂ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ Parmar Electronics ਕੋਟਕਪੂਰਾ ਆ। ਕੋਟਕਪੂਰਾ ਕਿੱਥੇ ਪੈਂਦਾ ਆ? ਫਗਵਾੜਾ ਤੋਂ ਮਾਲਪੁਰ ਰੋਡ ਦੇ ਉੱਤੇ ਪੈਂਦਾ। ਪਲੱਸ ਦੂਜੀ ਗੱਲ, ਸਾਡਾ ਜਿਹੜਾ ਸਾਡਾ ਜਿਹੜਾ ਸ਼ੋਰੂਮ ਹੈਗਾ ਆ ਪੁਲਿਸ ਚੌਂਕੀ ਦੇ ਨਜ਼ਦੀਕ ਪੈਂਦਾ ਆ।
ਸੋ ਬਿਲਕੁਲ ਇਹ ਆਫਰਾਂ ਜਦੋਂ ਤੁਹਾਨੂੰ ਮਿਲਣੀਆਂ ਤੇ ਤੁਸੀਂ ਕਹਿਣਾ ਅਸ਼ਕੇ।